ਭਾਈ ਸਾਹਿਬ, ਕਈ ਲੋਕਾਂ ਦਾ ਇਹ ਕਹਿਣਾ ਕਿ ਅਸੀਂ ਜਦੋਂ ਬਾਣੀ ਪੜ੍ਹਦੇ ਹਾਂ ਜਾਂ ਸਿਮਰਨ ਕਰਦੇ ਹਾਂ, ਸਾਨੂੰ ਵਿਚਾਰ ਬੜੇ ਆਉਂਦੇ ਨੇ। ਇਹ ਕੀ ਕਾਰਨ ਹੋ ਸਕਦਾ?
ਇਹਦੇ ਤੇ ਆਪਾਂ ਵਿਚਾਰ ਅੱਗੇ ਕੀਤੀ ਸੀਗੀ, ਦੱਸਿਆ ਸੀਗਾ ਵੀ ਜਦੋਂ ਬਾਣੀ ਪੜ੍ਹਦੇ ਆ ਤੇ ਜਾਂ ਸਿਮਰਨ ਕਰਦੇ ਆ, ਉਹ ਜਦੋਂ ਮਨ ਹੈ ਨਾ ਜਿਹੜਾ ਭਾਜੀ, ਉਹ ਜਦੋਂ ਵਿਚਾਰ ਤਾਂ ਸਾਨੂੰ ਪਹਿਲਾਂ ਵੀ ਬਹੁਤ ਆਉਂਦੇ ਹੁੰਦੇ ਆ, ਪਰ ਵਿਚਾਰ ਸਾਨੂੰ ਪਤਾ ਨਹੀਂ ਹੁੰਦਾ ਜਦੋਂ ਆਉਂਦੇ ਆ ਨਾ। ਜਦੋਂ ਤੁਸੀਂ ਮਨ ਨੂੰ ਇਕਾਗਰ ਕਰਨ ਦੀ ਕੋਸ਼ਿਸ਼ ਕਰਦੇ, ਫੇਰ ਸਾਨੂੰ ਪਤਾ ਲੱਗਦਾ ਵੀ ਵਿਚਾਰ ਬਹੁਤ ਹੈ। ਵਿਚਾਰ ਹੁਣ ਵੀ ਤੁਸੀਂ ਬੈਠੇ ਆਈ ਜਾਂਦੇ ਆ, ਪਰ ਜਦੋਂ ਤੁਸੀਂ ਮਨ ਨੂੰ ਖੜਾਉਣ ਦੀ ਕੋਸ਼ਿਸ਼ ਕਰੋਗੇ, ਉਦੋਂ ਸਾਨੂੰ ਪਤਾ ਲੱਗਦਾ ਮਨ ਕਿੱਡਾ ਮੈਲਾ। ਜਿਵੇਂ ਕਈ ਬੰਦੇ ਕਹਿੰਦੇ ਜੀ ਮਨ ਤਾਂ ਸਾਫ਼ ਹੋਣਾ ਚਾਹੀਦਾ ਤੇ ਮਨ ਦਾ ਰੱਬ ਦਾ ਨਾਂ ਲਈਏ ਨਾ ਲਈਏ, ਮਨ ਸਾਫ਼ ਚਾਹੀਦਾ। ਤੇ ਮਨ ਸਾਫ਼ ਹੈ ਤੇ ਇਹਦਾ ਪਤਾ ਕਿਵੇਂ ਲੱਗੂਗਾ? ਇਹ ਮਨ ਜਿਹੜਾ ਸਾਫ਼ ਹੈ, ਮਨ ਸਾਫ਼ ਹੁੰਦਾ ਜਾਂ ਤਾਂ ਸਾਧੂ ਦਾ ਤੇ ਜਾਂ ਨਿੱਕੇ ਬੱਚੇ ਦਾ, ਜਿਹੜਾ 6 ਮਹੀਨਿਆਂ ਦਾ, ਸਾਲ ਦਾ, ਉਹਦੇ ਵਿਚਾਰ ਨਹੀਂ ਹੁੰਦੇ, ਉਹ ਕਿੱਡਾ ਪਿਆਰਾ ਹੁੰਦਾ ਹੈ ਨਾ। ਉਹ ਉਹਨੂੰ ਚੱਕਣ ਦੇ ਵਿੱਚ ਉਹਦੀ ਅੱਖਾਂ 'ਚ ਕਿੰਨੀ ਕਸ਼ਿਸ਼ ਹੁੰਦੀ ਹੈ। ਉਹ ਬੱਚਾ ਜਦੋਂ ਗੋਲੂ ਮੋਲੂ ਜਿਹੇ ਹੁੰਦੇ, ਕਿੱਡੇ ਪਿਆਰੇ ਲੱਗਦੇ, ਜੀ ਕਰਦਾ ਉਹਨਾਂ ਨੂੰ ਚੱਕੀਏ ਜਾ ਕੇ, ਉਹਨੂੰ ਹੈ ਨਾ, ਉਹਦੇ ਨਾਲ ਖੇਡੀਏ। ਉਹਨਾਂ ਦੇ ਵਿਚਾਰ ਨਹੀਂ ਹੁੰਦੇ ਬੱਚਿਆਂ ਦੇ, ਫਿਰ ਤਾਂ ਸਾਨੂੰ ਖਿੱਚ ਆਉਂਦੀ ਉਹਨਾਂ ਤੱਕ। ਜਦੋਂ ਵਿਚਾਰ ਹੋਣਗੇ, ਵਿਚਾਰਾਂ ਦੇ ਵਿੱਚ ਤਾਂ ਮਨ ਮੈਲਾ ਹੀ ਹੋਊਗਾ। ਜਦੋਂ ਅਸੀਂ ਸਿਮਰਨ ਕਰਦੇ ਨਾ, ਇਕਾਗਰ ਕਰਨ ਦੀ ਕੋਸ਼ਿਸ਼ ਕਰਦੇ, ਉਦੋਂ ਸਾਨੂੰ ਪਤਾ ਲੱਗਦਾ ਵੀ ਇਹਦੇ 'ਚ ਇੰਨੇ ਵਿਚਾਰ ਆ। ਇਹ ਨਹੀਂ ਵੀ ਆਪਾਂ ਕਹਿੰਦੇ ਵਿਚਾਰ ਆਉਂਦੇ ਹੀ ਹੁੰਦੇ ਆ, ਪਰ ਸਾਨੂੰ ਪਤਾ ਉਦੋਂ ਲੱਗਦਾ ਜਦੋਂ ਮਨ ਨੂੰ ਇਕਾਗਰ ਕਰਦੇ ਆ। ਜਦੋਂ ਇਹਨੂੰ ਅਸੀਂ ਆਪਣੀ ਆਵਾਜ਼ 'ਚ ਧਿਆਨ ਰੱਖਾਂਗੇ, ਹੌਲੀ ਹੌਲੀ ਬੰਦ ਹੋਣਗੇ। ਭਾਜੀ, ਇਹ ਘਾਲਣਾ ਬਹੁਤ ਘਾਲਣੀ ਪੈਂਦੀ ਹੈ। ਇਹ ਕੋਈ ਸਾਲ 2 ਸਾਲਾਂ ਦਾ ਮਸਲਾ ਨਹੀਂ ਹੈਗਾ। ਜਾਂ ਤੁਸੀਂ ਇਹ ਨਹੀਂ ਕਹਿ ਸਕਦੇ ਵੀ ਤੁਸੀਂ ਕਹੋ ਜੀ ਅਸੀਂ ਜਾ ਕੇ ਹੁਣ ਅੰਮ੍ਰਿਤ ਛਕ ਆਂਦਾ ਤੇ ਅੰਮ੍ਰਿਤ ਛਕ ਕੇ ਜੀ ਬਸ ਜੀ ਸਾਨੂੰ ਹੁਣ ਵਿਚਾਰ ਨਹੀਂ ਆਉਣੇ, ਅਸੀਂ ਸਾਫ਼ ਹੋ ਗਏ। ਇਹ ਸਭ ਕਹਿਣ ਦੀਆਂ ਗੱਲਾਂ। ਮਾਲਕ ਨੇ ਜਿਹੜਾ ਕਿਸੇ ਨਾਲ ਫਰਕ ਨਹੀਂ ਕੀਤਾ ਹੋਇਆ, ਸਾਰਿਆਂ ਵਾਸਤੇ ਇੱਕੋ ਹੀ ਰਾਹ ਰੱਖਿਆ। ਉਹਨੇ ਇਹ ਨਹੀਂ ਕਿਹਾ ਜੀ ਤੁਸੀਂ ਅੰਮ੍ਰਿਤ ਛਕ ਲਿਆ ਤੇ ਤੁਹਾਨੂੰ ਮਾਫੀ ਹੈ ਤੇ ਦੂਜੇ ਨੂੰ। ਮਹਾਰਾਜ ਨੇ ਕਿਹਾ ਵੀ ਜਿਹੜਾ ਜੀਵਨ ਵਾਲਾ ਸਿੱਖ ਹੋਊਗਾ, ਉਹਦੇ ਵਾਸਤੇ ਦਰਵਾਜ਼ੇ ਸਦਾ ਖੁੱਲ੍ਹੇ ਆ। ਪਹਿਰਾਵੇ ਨੂੰ ਕਦੀ ਪਹਿਲ ਨਹੀਂ ਦਿੱਤੀ ਮਹਾਰਾਜ ਨੇ।
ਅੱਛਾ, ਵਿਚਾਰ ਦੇ ਵਿੱਚੋਂ ਇੱਕ ਗੱਲ ਹੋਰ ਆਈ।
ਹਾਂਜੀ।
ਤੇ ਵਿਚਾਰਾਂ ਦੇ ਵਿੱਚ ਜੇ ਬਾਣੀ ਪੜ੍ਹਦੇ ਸਮੇਂ ਜਾਂ ਸਿਮਰਨ ਕਰਦੇ ਸਮੇਂ ਵਿਚਾਰ ਆਉਂਦੇ ਹੀ ਰਹਿਣ, ਫਿਰ ਕੀ ਕਰਨਾ ਚਾਹੀਦਾ?
ਉਹਨੂੰ ਤੁਸੀਂ ਵਾਰ-ਵਾਰ ਆਪਦੇ ਮਨ ਨੂੰ ਆਪਦੀ ਆਵਾਜ਼ ਦੇ ਵਿੱਚ ਧਿਆਨ ਲਾਉਣਾ ਪੈਣਾ। ਉਹਨੂੰ ਆਵਾਜ਼ ਦੇ ਵਿੱਚ ਨਾ, ਜਿਵੇਂ ਵਾਹਿਗੁਰੂ ਵਾਹਿਗੁਰੂ, ਆਪਦੀ ਆਵਾਜ਼ ਨੂੰ ਸੁਣਨਾ ਜੋ ਬੋਲਦੇ ਆ। ਜਿਵੇਂ ਜਿਵੇਂ ਸੁਣੋਗੇ, ਫਿਰ ਹੌਲੀ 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 ਮਨ ਰੁਕੂਗਾ। ਰੁਕਦਿਆਂ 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 ਫਿਰ ਮਨ ਸਾਫ਼ ਹੋ ਜਾਊਗਾ। ਵਿਚਾਰਾਂ ਪਹਿਲਾਂ ਘਟਣਗੇ। ਜਿਵੇਂ ਮੰਨ ਲਓ ਤੁਹਾਨੂੰ ਆਮ ਬੰਦੇ ਨੂੰ ਵਿਚਾਰ ਜਿਹੜੇ ਆਉਂਦੇ, ਲੱਖ ਤੋਂ 1.25 ਲੱਖ ਵਿਚਾਰ ਆਉਂਦਾ ਜਿਹੜਾ ਇੱਕ ਦਿਨ ਦਾ। ਅੱਜ ਇਹ ਚੀਜ਼ ਕਹਿ ਰਹੇ ਆ ਤੇ ਮਹਾਰਾਜ ਨੇ, ਗੁਰੂ ਗੋਬਿੰਦ ਸਿੰਘ ਜੀ ਨੇ ਕਦੋਂ ਦਾ ਕਿਹਾ ਸੀ? ਕਿਹਾ ਸੀ 1.25 ਲੱਖ ਸੇ ਇੱਕ ਲੜਾਊਂ, ਤਬੇ ਗੋਬਿੰਦ ਸਿੰਘ ਨਾਮ ਕਹਾਊਂ। 1.25 ਲੱਖ ਨਾਲ ਇੱਕ ਲੜਾਉਣ ਦੀ ਗੱਲ ਕੀਤੀ। ਉਹ 1.25 ਲੱਖ ਜਿਹੜਾ ਵਿਚਾਰ ਸੀਗਾ, ਉਹਦੇ ਨਾਲ ਜਿਹੜਾ ਇੱਕ ਇਕੱਲਾ ਵਾਹਿਗੁਰੂ ਮੰਤਰ ਲੜੂਗਾ। ਇਸੇ ਤਰ੍ਹਾਂ ਜਿਹੜਾ ਸਿੱਖ ਹੋਊਗਾ, ਮਹਾਰਾਜ ਨੇ ਕਿਹਾ ਉਹ ਵੀ ਏਡਾ ਭਾਰੀ ਹੋਊਗਾ, ਸਵਾ ਸਵਾ ਲੱਖ ਨਾਲ ਲੜ ਸਕਦਾ। ਇਸ ਕਰਕੇ ਅੱਜ ਵੀ ਸਿੰਘ ਨੂੰ ਕਿਹਾ ਜਾਂਦਾ, ਪੁੱਛਦੇ ਵੀ ਕਿੰਨੇ ਬੱਚੇ ਤੁਹਾਡੇ, ਆਪਾਂ ਕਹਿੰਦੇ ਨਹੀਂ 1.25 ਲੱਖ।
1.25 ਲੱਖ।
ਉਹ ਇਸ ਕਰਕੇ ਵਿਚਾਰ ਵੀ 1.25 ਲੱਖ ਹੈ। ਤੇ ਮਹਾਰਾਜ ਨੇ ਕਿਹਾ ਸੀ ਜਿਹੜਾ ਵਿਚਾਰਾਂ ਨਾਲ 1.25 ਲੱਖ ਵਿਚਾਰ ਨੂੰ ਜਿੱਤ ਲੈਂਦਾ, ਉਹ ਸਿੱਖ ਐਡਾ ਤਕੜਾ ਹੋਊਗਾ, ਸਾਰੀ ਦੁਨੀਆ ਤੇ ਭਾਰੀ 1.25 ਲੱਖ ਤਾਂ ਗੱਲ ਹੀ ਕੁਛ ਨਹੀਂ। ਇਸ ਕਰਕੇ ਬੜੇ ਉਹਨਾਂ ਦੇ ਜਿਹੜੇ ਵਿਚਾਰ ਸੀਗੇ, ਉਹਨਾਂ ਦੇ ਮਤਲਬ ਕੁਛ ਹੋਰ ਸੀਗੇ, ਪਰ ਅਸੀਂ ਉਹਦੇ ਮਤਲਬ ਕੁਛ ਹੋਰ ਕੱਢ ਲਏ ਆ।
ਬੜਾ ਵਧੀਆ ਜਵਾਬ ਦਿੱਤਾ ਭਾਈ ਸਾਹਿਬ ਨੇ। ਤੇ ਇੱਕ ਸਵਾਲ ਮਤਲਬ ਕਾਫੀ ਵਾਰੀ ਆਇਆ ਮਤਲਬ ਸੰਗਤਾਂ ਤੋਂ ਮਤਲਬ ਇੱਕੋ ਹੀ ਸਵਾਲ ਮਤਲਬ ਕਈ ਵਾਰੀ ਪੁੱਛਿਆ ਗਿਆ।
ਹਾਂਜੀ।
ਮਤਲਬ ਜਿਵੇਂ ਅਵਸਥਾ ਵਿੱਚ ਆਪਾਂ ਪਹੁੰਚਣਾ ਹੈ, ਮਤਲਬ ਆਪਾਂ ਮਹਾਰਾਜ ਤੱਕ ਵੀ ਜਿਹੜੀ ਵੀ ਅਵਸਥਾ ਪਹੁੰਚਣਾ, ਉਹਦੇ ਵਾਸਤੇ ਮਤਲਬ ਪਰਹੇਜ਼ ਵੀ ਕੋਈ ਜ਼ਰੂਰੀ ਆ ਕਿ ਨਹੀਂ?
ਪਰਹੇਜ਼ ਤੋਂ ਬਗੈਰ ਤਾਂ ਕੰਮ ਹੁੰਦਾ ਹੀ ਨਹੀਂਗਾ। ਹੁਣ ਮੈਂ ਤੁਹਾਨੂੰ ਮੰਨ ਲਓ ਤੁਹਾਨੂੰ ਸ਼ੂਗਰ ਦੀ ਪ੍ਰੋਬਲਮ ਹੈ ਉਦਾਹਰਨ ਦੇ ਤੌਰ 'ਤੇ, ਤੇ ਚਲੋ ਕਹਿਣ ਦੇ ਨਾਲ ਤਾਂ ਕੋਈ ਹੁੰਦਾ ਨਹੀਂ। ਜਿਵੇਂ ਆਪਾਂ ਇੱਕ ਉਦਾਹਰਨ 'ਤੇ ਕਿਸੇ ਬੰਦੇ ਨੂੰ ਲਾ ਲਓ ਵੀ ਕੋਈ ਪ੍ਰੋਬਲਮ ਹੈ, ਉਹ ਦਵਾਈ ਅਮਰੀਕਾ ਤੋਂ ਲੈ ਕੇ ਖਾਈ ਜਾਂਦਾ ਤੇ ਨਾਲ ਦੀ ਨਾਲ ਮਿੱਠਾ ਵੀ ਖਾਈ ਜਾਂਦਾ, ਤਾਂ ਮੈਨੂੰ ਦੱਸੋ ਵੀ ਉਹ ਸਹੀ ਹੋ ਜਾਊਗਾ? ਜਾਂ ਉਹ ਕਿਸੇ ਵੈਦ ਕੋਲੇ ਚਲਾ ਜਾਵੇ, ਵੈਦ ਕੋਲੇ ਜਾ ਕੇ ਕਵੇ ਜੀ ਭਾਜੀ ਮੈਨੂੰ ਦਵਾਈ ਦੇ ਦਿਓ, ਤੁਹਾਨੂੰ ਵਧੀਆ ਤੋਂ ਵਧੀਆ ਦਵਾਈ ਦੇਵੇ, ਤੇ ਤੁਸੀਂ ਪਰਹੇਜ਼ ਨਾ ਕਰੋ, ਤੁਹਾਨੂੰ ਲੱਗਦਾ ਵੀ ਸ਼ੂਗਰ ਸਹੀ ਹੋ ਜਾਊਗਾ? ਸਾਰੀ ਜ਼ਿੰਦਗੀ ਦਵਾਈ ਖਾਈ ਚੱਲੇ। ਪਰਹੇਜ਼ ਤੋਂ ਬਗੈਰ ਅਵਸਥਾ ਨਹੀਂ ਬਣਨੀ। ਜਿੰਨਾ ਮਰਜ਼ੀ ਸਿਮਰਨ ਕਰੀ ਚੱਲੋ, ਜਿੰਨਾ ਮਰਜ਼ੀ ਕੋਸ਼ਿਸ਼ ਕਰ ਲਓ, ਜਦੋਂ ਤੁਸੀਂ ਉਸ ਮਨ ਨੂੰ ਪਰਹੇਜ਼ ਦੇ ਵਿੱਚ ਲੈ ਕੇ ਜਾਓਗੇ, ਪਰਹੇਜ਼ ਦੇ ਨਾਲ ਫਿਰ ਬਾਣੀ ਬੰਦਗੀ ਆ, ਫਿਰ ਉਹ ਤਰੱਕੀ ਹੋਊਗੀ। ਫਿਰ ਮਨ ਨੇ ਤੁਰਨਾ ਹੀ ਨਹੀਂ ਓਨਾ ਚਿਰ। ਬਾਬਾ ਜੀ ਤੁਰੂਗਾ ਕਦੋਂ ਮਨ? ਜਦੋਂ ਤੁਸੀਂ ਪਰਹੇਜ਼ ਕਰੋਗੇ। ਬਿਨਾਂ ਪਰਹੇਜ਼ ਤੋਂ ਉੱਧਰ ਸ਼ੂਗਰ ਆ, ਉੱਧਰ ਮਿੱਠਾ ਖਾਈ ਚੱਲੋ, ਦਵਾਈ ਖਾਈ ਚੱਲੋ, ਪਰ ਉਹ ਦੂਜਿਆਂ ਨਾਲੋਂ ਚੰਗੇ ਆ ਤੁਸੀਂ, ਜਿਹੜੇ ਨਾ ਕਰਨ ਉਹਨਾਂ ਨਾਲੋਂ ਚੰਗੇ ਆ। ਮੰਨ ਲਓ ਇੱਕ ਗੱਡੀ ਹੈ, ਗੱਡੀ ਦੇ ਵਿੱਚ ਡਰਾਈਵਰ ਆ, ਤੁਸੀਂ ਗੱਡੀ ਸਟਾਰਟ ਕਰ ਲਈ ਪਰ ਉਹ ਨਿਊਟਰਲ ਆ, ਰੇਸਾਂ ਦੇਈ ਚਲੋ ਚੱਲੂਗੀ ਨਹੀਂ, ਪਰ ਉਹ ਫਿਰ ਵੀ ਗੱਡੀ 'ਚ ਬੈਠਾ ਬੰਦਾ ਉਹਨਾਂ ਨਾਲੋਂ ਚੰਗਾ, ਧੁੱਪ ਤੋਂ ਬਚੂਗਾ ਤੇ ਕਮ ਸੇ ਕਮ ਏਸੀ ਚਲਾ ਕੇ ਤਾਂ ਬਹਿ ਜੂ ਚੱਲਦੀ ਗੱਡੀ 'ਚ। ਮਤਲਬ ਦੂਜਿਆਂ ਨਾਲੋਂ ਫਿਰ ਵੀ ਚੰਗਾ ਉਹ। ਜੋ ਪਰਹੇਜ਼ ਨਹੀਂ ਹੁੰਦਾ ਉਹਦੇ ਕੋਲ ਕਰਦਾ ਨਹੀਂ, ਚਲੋ ਕਈ ਵਾਰੀ ਬੰਦਾ ਮਾੜੇ ਚੰਗੇ ਬਚਨ ਵੀ ਬੋਲ ਦਿੰਦਾ ਕਿਸੇ ਨੂੰ, ਜਿਵੇਂ ਕੋਈ ਨਿੰਦਿਆ ਕਰ ਦਿੰਦਾ ਜਾਂ ਕੁਛ ਹੋਰ ਇੱਦਾਂ ਦੇ ਹੁੰਦੇ ਹੈ ਨਾ। ਦੁਨੀਆਂਦਾਰੀ ਦੇ ਵਿੱਚ ਜਿੰਨਾ ਚਿਰ ਆਪਾਂ ਤਿੰਨ ਗੁਣਾਂ ਤੋਂ ਉੱਪਰ ਨਹੀਂ ਨਾ ਉੱਠਦੇ, ਰਜੋ ਗੁਣ, ਤਮੋ ਗੁਣ ਅਤੇ ਸਤੋ ਗੁਣ, ਇਹਦੇ ਬਾਰੇ ਬੜੀ ਵਾਰੀ ਤੁਸੀਂ ਵਿਚਾਰ ਪਹਿਲਾਂ ਵੀ ਸੁਣੀ ਹੋਣੀ। ਇਹਦੇ ਤੋਂ ਮਨ ਜਿੰਨਾ ਚਿਰ ਉੱਪਰ ਨਹੀਂ ਉੱਠਦਾ, ਸਤੋ ਗੁਣ ਦੇ ਵਿੱਚ ਨਹੀਂ ਜਾਂਦਾ, ਸਤੋ ਗੁਣ ਤੋਂ ਗਾਂਹ ਫਿਰ ਮਾਲਕ ਦੇ ਰਸਤੇ 'ਤੇ ਆਊਗਾ, ਫਿਰ ਜਾ ਕੇ ਮਨ ਦੀ ਅਵਸਥਾ ਬਦਲੂਗੀ। ਜੇ ਤੁਸੀਂ ਕਹੋ ਵੀ ਪਰਹੇਜ਼ ਨਾ ਕਰੀਏ, ਜਿੰਨਾ ਮਰਜ਼ੀ ਟੱਕਰਾਂ ਮਾਰੀ ਚੱਲੋ, ਗੱਲ ਬਣਨੀ। ਪਰਹੇਜ਼ ਬਹੁਤ ਜ਼ਰੂਰੀ।
ਅੱਛਾ, ਇਹ ਪਰਹੇਜ਼ ਹੈ ਕੀ?
ਪਰਹੇਜ਼ ਭਾਜੀ ਆ ਜਿਹੜਾ ਆਪਾਂ ਜਿਵੇਂ ਕੋਈ ਬਹੁਤਾ ਲਾਲਚ ਨਾ ਕਰਨਾ, ਤੇ ਕੋਈ ਇਹ ਮਤਲਬ ਆਪਾਂ ਕਹਿ ਦਿੰਦੇ ਵੀ ਠੱਗੀ ਧੋਖਾ ਨਹੀਂ ਕਰਨਾ ਕਿਸੇ ਨਾਲ, ਕੋਈ ਮਾਇਆ ਮਗਰ ਕਮਲੇ ਨਹੀਂ ਹੋਏ ਫਿਰਨਾ, ਹਾਂ ਕਿਸੇ ਦਾ ਮਾੜਾ ਨਹੀਂ ਕਰਨਾ, ਕੋਈ ਚੰਗੇ ਕਰਮ ਕਰਨੇ, ਲੋਕਾਂ ਦੀ ਮਦਦ ਕਰਨੀ, ਮਤਲਬ ਇਨਸਾਨੀਅਤ ਨੂੰ ਅਹਿਮੀਅਤ ਦੇਣੀ, ਨਾ ਕਿ ਪੈਸੇ ਧੇਲੇ ਨੂੰ, ਵੀ ਇਹ ਗਰੀਬ ਅਮੀਰ ਦਾ ਕੋਈ ਫਰਕ ਨਹੀਂ ਕਰਨਾ।
ਹਾਂ, ਮਤਲਬ ਕਿਸੇ ਦਾ ਮਾੜਾ ਨਹੀਂ ਕਰਨਾ ਆਪਾਂ।
ਮਤਲਬ ਇੱਦਾਂ ਦੇ ਕਈ ਪਰਹੇਜ਼ ਆ ਜਾਂਦੇ ਆ ਜਿਹੜੇ ਮਤਲਬ ਇੱਕ ਬੰਦਾ ਨੀਵਾਂ ਹੋ ਕੇ ਚੱਲਣਾ, ਇਹਨੂੰ ਆਪਾਂ ਕਹਿੰਦੇ ਵੀ ਬੰਦਾ ਜਿੰਨਾ ਮਹਾਰਾਜ ਕਹਿੰਦੇ ਨੀਵਾਂ ਚੱਲੂਗਾ ਓਨਾ ਹੀ ਉੱਚਾ ਉੱਠੂਗਾ।
ਸਹੀ। ਅੱਛਾ, ਇੱਕ ਗੱਲ ਹੋਰ ਵਿਚਾਰ ਹੈ ਲੋਕਾਂ ਦਾ, ਇਹ ਧਰਮ ਸਭ ਤੋਂ ਵਧੀਆ ਧਰਮ ਕਿਹੜਾ ਹੈ? ਤੁਹਾਡੇ ਕੀ ਵਿਚਾਰ ਨੇ?
ਧਰਮ ਭਾਜੀ ਸਾਰੇ ਹੀ ਵਧੀਆ, ਜਿਹੜਾ ਬੰਦੇ ਧਰਮ ਦੇ ਵਿੱਚ ਰੱਬ ਦਾ ਨਾਮ ਜਪਿਆ ਜਾਂਦਾ ਉਹ ਧਰਮ ਵਧੀਆ। ਮੈਂ ਇਹ ਨਹੀਂ ਕਹਿੰਦਾ ਜੀ ਮੈਂ ਹੁਣ ਸਿੱਖ ਹਾਂ ਅਤੇ ਮੈਂ ਕਹਿੰਦਾ ਜੀ ਸਿੱਖ ਧਰਮ ਵਧੀਆ, ਇਸਲਾਮ ਧਰਮ ਵੀ ਓਨਾ ਹੀ ਵਧੀਆ ਅਤੇ ਹਿੰਦੂ ਧਰਮ ਵੀ ਓਨਾ ਹੀ ਚੰਗਾ ਅਤੇ ਆਪਣੇ ਕ੍ਰਿਸਚਨ, ਕਿਉਂਕਿ ਇੱਕ ਇੱਕ ਧਰਮ ਨੂੰ ਇੱਕ ਇੱਕ ਮਾਲਕ ਨੇ ਜਿਵੇਂ ਗਿਫਟ ਨਹੀਂ ਦਿੱਤਾ ਹੋਇਆ। ਸਿੱਖਾਂ ਦੇ ਵਿੱਚ ਸੇਵਾ ਬਖਸ਼ੀ ਹੋਈ ਮਹਾਰਾਜ ਨੇ, ਤੁਸੀਂ ਵੇਖੋ ਵੀ ਇਹੋ ਜਿਹੀਆਂ ਇਹੋ ਜਿਹੀਆਂ ਥਾਵਾਂ 'ਤੇ ਜਾ ਕੇ ਲੰਗਰ ਲਾਏ ਆ ਜਿੱਥੇ ਗੋਲੀ ਵੱਜਣ ਤੱਕ ਦਾ ਖਤਰਾ ਸੀ, ਹੈ ਨਾ। ਜਿਵੇਂ ਰਵੀ ਸਿੰਘ ਹੋ ਗਏ ਤੇ ਹੋਰ ਬੰਦੇ ਆ, ਉਹਨਾਂ ਨੇ ਜਾ ਕੇ ਵੇਖੋ ਕਿੱਥੇ ਕਿੱਥੇ ਲੰਗਰ ਲਾਏ। ਲੰਗਰ ਦੇ ਨਾਂ ਤੋਂ ਲੈ ਕੇ ਅੱਜ ਤੱਕ ਵਰਲਡ ਦੇ ਵਿੱਚ ਕਈ ਬੰਦੇ ਕਹਿੰਦੇ ਕਿੰਤੂ ਪਰੰਤੂ ਕਰਦੇ ਨਾ ਲੰਗਰ 'ਤੇ, ਅਗੇ ਜੀ ਪੜ੍ਹਾਈ ਕਰਾਉਣੀ ਚਾਹੀਦੀ ਫਲਾਨਾ। ਹੁਣ ਇੱਕ ਬੰਦਾ ਤਾਂ ਭੁੱਖਾ ਮਰੀ ਜਾਂਦਾ, ਤੁਸੀਂ ਉਹਨੂੰ ਕਿਤਾਬਾਂ ਦਿਓਗੇ ਕੀ ਕਰੂਗਾ, ਹੈ ਨਾ। ਸਭ ਤੋਂ ਪਹਿਲਾਂ ਮਹਾਰਾਜ ਨੇ ਕਿਹਾ ਜਿਹੜਾ ਅੰਨ ਦਾ ਦਾਨ ਆ ਸਭ ਤੋਂ ਵੱਡਾ ਸ਼ਾਸਤਰਾਂ ਦੇ ਵਿੱਚ। ਦੂਜੀ ਗੱਲ ਇਹ ਆ ਵੀ ਹੁਣ ਜਿਹੜੇ ਆਪਣੇ ਗੋਰੇ ਹੋ ਗਏ, ਕ੍ਰਿਸਚਨ ਧਰਮ ਹੋ ਗਿਆ, ਇਹ ਵੀ ਦਾਨ ਪੁੰਨ ਬਹੁਤ ਕਰਦੇ ਆ ਬੜਾ ਲੋਕਾਂ ਦਾ। ਕੋਈ ਵੀ ਜਿਵੇਂ ਹੁਣ ਰਿਫਿਊਜੀ ਜਾਂਦੇ ਆ, ਜਿਹੜੇ ਬੰਦੇ ਸਟੇਅ ਲੈਂਦੇ ਆ, ਆਪਣੇ ਬੰਦਿਆਂ ਨੂੰ ਸਾਂਭਦੇ ਵੀ ਆ ਸਾਰਿਆਂ ਨੂੰ ਹੀ, ਮਤਲਬ ਇਹ ਕੋਲੋਂ ਖਰਚਾ ਕਰਦੇ ਆ ਬੰਦੇ, ਹਾਂ ਹੈਲਪ ਕਰਦੇ, ਸਤੋਗੁਣੀ ਬੰਦੇ ਆ।
ਹੈਲਪ ਕਰਦੇ ਇੱਕ ਦੂਜੇ ਦੀ ਸਾਰੇ।
ਫਿਰ ਆਪਦੇ ਕੰਮ ਨਾਲ ਮਤਲਬ ਰੱਖਦੇ ਆ। ਫਿਰ ਇਹਨਾਂ ਨੇ ਕੋਈ ਧੀ ਨਹੀਂ ਵਿਆਹੁਣੀ, ਪੁੱਤ ਨਹੀਂ, ਪੈਸੇ ਦਾ ਲਾਲਚ ਨਹੀਂ ਕਰਦੇ। ਇਹ 5 ਦਿਨ ਜਿਹੜਾ ਕਮਾਉਂਦੇ ਆ ਤੇ 2 ਦਿਨਾਂ 'ਚ ਉਹ ਖਾ ਜਾਂਦੇ ਆ। ਕੋਈ ਐਨ ਆਨੰਦ 'ਚ ਰਹਿਣ ਵਾਲੇ ਬੰਦੇ, ਮਤਲਬ ਇਹ ਸਾਧੂ ਹੀ ਆ, ਇਹ ਰੱਬ ਦੀ ਰਜ਼ਾ 'ਚ ਰਹਿਣ ਵਾਲੇ ਬੰਦੇ ਆ।
ਰੱਬ ਦੀ ਰਜ਼ਾ 'ਚ ਰਹਿਣ ਵਾਲੇ।
ਹਾਂ ਕੁਛ ਖਾਮੀਆਂ ਹੋ ਸਕਦੀਆਂ। ਹੁਣ ਜਿਵੇਂ ਇਸਲਾਮ ਧਰਮ ਦੇ ਵਿੱਚ ਫਨਕਾਰ ਬਹੁਤ ਤਕੜੇ ਆ, ਜੇ ਜਿਵੇਂ ਕੋਈ ਤਾਜ ਮਹਿਲ ਬਣਾਇਆ ਜਾਂ ਕੁਛ ਹੋਰ ਹੋ ਗਿਆ, ਹੈ ਨਾ, ਵੀ ਇਹਨਾਂ ਨੂੰ ਕੋਈ ਅੱਡ ਕਲਾ ਮਾਲਕ ਨੇ ਬਖਸ਼ੀ ਹੋਈ ਹੈ। ਸਿੱਖਾਂ ਨੂੰ ਜਿਵੇਂ ਦਲੇਰੀ ਦਿੱਤੀ ਹੋਈ ਹੈ, ਮਤਲਬ ਸਿੱਖ ਇੰਨੀ ਦਲੇਰ ਕੌਮ ਹੈ ਵਰਲਡ ਦੇ ਵਿੱਚ ਅੱਜ ਕੁਛ 2% ਗਿਣਤੀ ਹੋਣ ਦੇ ਬਾਵਜੂਦ ਵੀ ਦੁਨੀਆ ਦਾ ਮੇਰਾ ਖਿਆਲ ਕੋਈ ਕੋਨਾ ਨਹੀਂ ਜਿੱਥੇ ਸਿੱਖਾਂ ਨੂੰ ਨਾ ਜਾਣਦੇ ਹੋਣ। ਇਸ ਕਰਕੇ ਧਰਮ ਸਾਰੇ ਹੀ ਚੰਗੇ ਆ। ਜਿਹੜੇ ਧਰਮ ਦੇ ਵਿੱਚ ਪਰਮਾਤਮਾ ਦਾ ਨਾਮ ਜਪਿਆ ਜਾਂਦਾ, ਰੱਬ ਦੀ ਰਜ਼ਾ 'ਚ ਰਿਹਾ ਜਾਂਦਾ, ਉਹੀ ਧਰਮ ਚੰਗਾ। ਮਹਾਰਾਜ ਨੇ ਦੱਸਿਆ ਵੀ ਸ੍ਰੇਸ਼ਟ ਧਰਮ ਕਿਹੜਾ, ਹਰ ਕਾ ਨਾਮ ਜਪ ਨਿਰਮਲ ਕਰਮ, ਹੈ ਨਾ। ਇਹ ਜਦੋਂ ਆਪਾਂ ਪਰਮਾਤਮਾ ਦਾ ਨਾਮ ਜਪਦੇ, ਮਹਾਰਾਜ ਕਹਿੰਦੇ ਉਹੀ ਧਰਮ ਚੰਗਾ। ਬਾਕੀ ਧਰਮ ਤਾਂ ਸਾਡੇ ਬਣਾਏ ਹੋਏ ਆ। ਜਿਹੜਾ ਬੰਦਾ ਚੰਗਾ, ਜੇ ਤੁਸੀਂ ਡਾਕਟਰ 'ਤੇ ਜਾਂਦੇ ਆ, ਤੁਹਾਨੂੰ ਪਤਾ ਵੀ ਉਹ ਸਿਆਣਾ ਡਾਕਟਰ ਆ, ਦਵਾਈ ਦਿੰਦਾ ਤੁਹਾਨੂੰ, ਹੈ ਨਾ। ਤੇ ਤੁਸੀਂ ਕਦੀ ਪੁੱਛ ਕੇ ਥੋੜ੍ਹੀ ਜਾਂਦੇ ਆ ਵੀ ਇਹ ਹਿੰਦੂ ਆ ਜਾਂ ਮੁਸਲਮਾਨ ਹੈ ਨਾ। ਤੁਸੀਂ ਕਹਿੰਦੇ ਵੀ ਸਿਆਣਾ ਬੰਦਾ, ਮੈਂ ਦਵਾਈ ਲੈਣੀ, ਆਪਾਂ ਦਵਾਈ ਲੈਣੀ ਹੈ।
ਆਪਾਂ ਦਵਾਈ ਲੈਣੀ ਬਸ।
ਜਿਹੜੇ ਧਰਮ 'ਚ ਮਹਾਰਾਜ ਨੇ ਭੇਜਤਾ ਉਹ ਸਾਰੇ ਹੀ ਚੰਗੇ ਆ। ਤੁਸੀਂ ਆਪਦਾ ਰਾਮ ਰਾਮ ਜਪੋ, ਉਹ ਅੱਲਾ ਅੱਲਾ ਜਪੇ, ਕੋਈ ਵਾਹਿਗੁਰੂ ਜਪੇ, ਹੈ ਸਾਰੇ ਹੀ ਬਰਾਬਰ ਹੈ। ਜਿਹੜਾ ਮਿਹਨਤ ਕਰੂਗਾ ਪਹੁੰਚ ਜੂਗਾ। ਮੈਨੂੰ ਦੱਸੋ ਵੀ ਕਿਹੜੇ ਧਰਮ 'ਚ ਫਕੀਰ ਨਹੀਂ ਹੋਏ? ਇਸਲਾਮ ਦੇ ਵਿੱਚ ਨਹੀਂ ਹੋਏ, ਹਿੰਦੂ ਧਰਮ 'ਚ ਨਹੀਂ ਹੋਏ, ਸਾਰੇ ਧਰਮ ਤੇ ਸਾਰੇ ਹੀ ਫਕੀਰ ਜਿਹੜੇ ਹੋਏ ਆ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆ। ਮੈਨੂੰ ਦੱਸੋ ਵੀ ਸਦਨਾ ਜੀ ਤੋਂ ਲੈ ਕੇ ਤੇ ਬਾਬਾ ਨਾਮਦੇਵ ਜੀ ਤੋਂ ਲੈ ਕੇ ਬਾਬਾ ਫਰੀਦ ਜੀ ਤੋਂ ਲੈ ਕੇ ਹਰ ਧਰਮ ਦੇ ਗੁਰਮੁਖ ਬੈਠੇ ਆ। ਧਰਮ ਨਹੀਂ ਕੋਈ ਮਾੜਾ ਹੈਗਾ, ਧਰਮ ਸਾਰੇ ਹੀ ਚੰਗੇ ਆ। ਐਵੇਂ ਮੈਂ ਕਹਾਂ ਜੀ ਹਾਂ ਜੀ ਸਿੱਖ ਧਰਮ ਸਭ ਤੋਂ ਸ੍ਰੇਸ਼ਟ ਹੈ, ਹਾਂ ਖੂਬੀਆਂ ਹੈਗੀਆਂ ਬਹੁਤ ਆ ਸਿੱਖ ਧਰਮ ਦੇ ਵਿੱਚ। ਮਹਾਰਾਜ ਨੇ ਨਵਾਂ ਧਰਮ ਦਿੱਤਾ, ਦੱਸਿਆ ਵੀ ਤੁਸੀਂ ਜਿਹੜੇ ਰੂੜੀਵਾਦ ਆ ਪੁਰਾਣਾ ਉਹਨੂੰ ਲਾਹ ਦਿਓ, ਪਰ ਉਹ ਸਾਨੂੰ ਜੋੜਿਆ ਤਾਂ ਗੁਰੂ ਗ੍ਰੰਥ ਸਾਹਿਬ ਨਾਲ ਸੀ। ਅਸੀਂ ਫਿਰ ਦੇਹਾਂ ਨਾਲ ਜੁੜ ਗਏ, ਸਰੀਰਾਂ ਨਾਲ ਜੁੜ ਗਏ। ਸਾਡੀ ਬਦਕਿਸਮਤੀ ਹੈ ਵੀ ਅਸੀਂ ਬਾਬਿਆਂ ਨਾਲ ਜੁੜ ਗਏ, ਬੰਦਿਆਂ ਨੂੰ ਛੱਡ ਗਏ। ਬੜਾ ਵਾਰੀ ਮਨ ਉਦਾਸ ਹੁੰਦਾ, ਰੋਂਦਾ ਕਈ ਵਾਰੀ, ਬੜੀ ਵਾਰੀ ਜਾ ਕੇ ਦੇਖੀਦਾ ਜਦੋਂ ਦੁਨੀਆ ਇੱਦਾਂ ਹਾਲਾਤ ਵੇਖੀਦੇ, ਕਈ ਵਾਰੀ ਹਫ਼ਤਾ ਹਫ਼ਤਾ ਮਨ ਬੜਾ ਉਦਾਸ ਰਹਿੰਦਾ ਵੀ ਯਾਰ ਲਾਏ ਕਿਹੜੇ ਪਾਸੇ ਸੀ ਪਰਮਾਤਮਾ ਨੇ, ਲੱਗ ਕਿੱਧਰ ਗਏ। ਇਸ ਕਰਕੇ ਧਰਮ ਵੀਰ ਜੀ ਕੋਈ ਨਹੀਂ ਮਾੜਾ, ਸਾਰੇ ਹੀ ਧਰਮ ਚੰਗੇ ਆ। ਜਿਹੜੇ ਧਰਮ 'ਚ ਬੰਦਗੀ ਕੀਤੀ ਜਾਂਦੀ ਉਹੀ ਧਰਮ ਚੰਗਾ ਵਾ। ਇਹਨੂੰ ਮਾਈਕ ਨੂੰ ਥੋੜ੍ਹਾ ਤੂੰ ਕੋਲੇ ਰੱਖਣਾ ਮੈਂ।
ਭਾਈ ਸਾਹਿਬ ਜੀ, ਇੱਕ ਗੱਲ ਹੋਰ ਆ ਜੀ ਆਪਣੀ, ਜਿਵੇਂ ਆਮ ਹੀ ਇੱਕ ਧਾਰਨਾ ਬਣਾਈ ਜਾਂਦੀ ਹੈ ਵੀ ਸਾਡਾ ਤਾਂ ਮਨ ਸਾਫ਼ ਆ, ਸਾਨੂੰ ਕੀ ਲੋੜ ਆ ਭਗਤੀ ਦੀ।
ਇਹਦੇ ਬਾਰੇ ਮਤਲਬ ਤੁਸੀਂ ਕੀ ਕਹਿਣਾ ਚਾਹੋਗੇ?
ਉਹ ਇਹ ਅਕਸਰ ਹੀ ਲੋਕ ਮਨ ਸਾਫ਼ ਦਾ ਹੁਣ ਤੁਸੀਂ ਮੈਨੂੰ ਦੱਸੋ ਵੀ ਕਿਹੜਾ ਪੈਰਾਮੀਟਰ ਲਾ ਕੇ ਦੱਸੋਗੇ ਮਨ ਸਾਫ਼ ਕਿਵੇਂ ਹੋਊਗਾ? ਤੁਸੀਂ ਮੈਨੂੰ ਕਹੀ ਜਾਓ ਵੀ ਤੁਹਾਡਾ ਮਨ ਸਾਫ਼ ਹੈ, ਤੇ ਮੈਨੂੰ ਦੱਸੋ ਵੀ ਮੈਂ ਕਿਵੇਂ ਲਾਇਆ, ਜਾਂ ਮੈਂ ਕਹਿੰਦਾ ਜੀ ਮੇਰਾ ਮਨ ਸਾਫ਼ ਹੈ।
ਹੂੰ।
ਮਨ ਸਾਫ਼ ਦੀ ਨਿਸ਼ਾਨੀ ਉਹਦੇ ਵਿੱਚ ਫੁਰਨਾ ਨਹੀਂ ਹੁੰਦਾ। ਕਸਵੱਟੀ ਤੇ ਲਾਉਣਾ ਨਾ, ਕਸਵੱਟੀ ਕੀ ਹੁੰਦੀ ਹੈ? ਜਦੋਂ ਤੁਸੀਂ ਨਾਮ ਜਪਦੇ ਆ ਤੇ ਵੇਖੋ ਉਹਦੇ ਵਿੱਚ ਥਾਟਸ ਤਾਂ ਨਹੀਂ ਆਉਂਦੇ। ਜਿਹੜੇ ਮਨ 'ਚ ਫੁਰਨੇ ਆ ਜ਼ਿਆਦਾਤਰ ਗੰਦੇ ਤੇ ਮਾੜੇ ਫੁਰਨੇ ਹੋਣਗੇ।
ਹੂੰ।
ਫੁਰਨਾ ਹੁੰਦਾ ਹੀ ਭਾਜੀ 90% ਫੁਰਨਾ ਜਿਹੜਾ ਹੁੰਦਾ ਤਮੋਗੁਣੀ ਹੁੰਦਾ, 10% ਫੁਰਨਾ ਚੰਗਾ ਹੁੰਦਾ। ਜ਼ਿਆਦਾ ਤਾਂ ਤੁਹਾਨੂੰ ਫੁਰਨੇ ਆਉਣਗੇ ਜੀ, ਕਿਸੇ ਨੇ ਮੈਨੂੰ ਆਹ ਗੱਲ ਕਹੀ ਸੀ, ਕਿਸੇ ਨੇ ਮੈਨੂੰ ਆਹ, ਪੁਰਾਣਾ ਸਾਰਾ ਬਾਇਓਡੇਟਾ ਚੱਕ ਲੂਗਾ ਮਨ ਜਦੋਂ ਸਿਮਰਨ ਵਾਲੇ ਪਾਸੇ ਲੱਗੋਗੇ।
ਹੂੰ।
ਮਨ ਸਾਫ਼ ਤਾਂ ਹੁਣ ਦਸਵੇਂ ਪਾਤਸ਼ਾਹ ਦਾ ਮਨ ਨਹੀਂ ਸਾਫ਼ ਸੀ, ਉਹਨਾਂ ਨੇ ਵੀ ਤਾਂ ਅੰਮ੍ਰਿਤ ਛਕਿਆ। ਅੰਮ੍ਰਿਤ ਛਕਣਾ ਜ਼ਰੂਰੀ ਹੈ, ਪਰ ਇਕੱਲਾ ਅੰਮ੍ਰਿਤ ਹੀ ਆ ਕੇ ਆਪਾਂ ਰੁਕ ਜਾਈਏ, ਬ੍ਰੇਕ ਲਾ ਦਈਏ, ਇਹ ਚੀਜ਼ ਨਹੀਂ ਸਾਨੂੰ ਮਹਾਰਾਜ ਨੇ ਕਿਹਾ। ਸਕੂਲ ਦੇ ਵਿੱਚ ਪਰਚੇ ਵੀ ਪੈਣੇ ਆ, ਜਾਣਾ ਵੀ ਪੈਣਾ, ਫੀਸਾਂ ਵੀ ਦੇਣੀਆਂ ਪੈਣੀਆਂ, ਵਰਦੀ ਵੀ ਪਾਉਣੀ ਪਊ, ਪੜ੍ਹਾਈ ਵੀ ਕਰਨੀ ਪਊ। ਇਕੱਲੀ ਐਡਮਿਸ਼ਨ ਲੈ ਕੇ ਅੱਜ ਜ਼ਿਆਦਾਤਰ ਕਹਿ ਦਿੰਦੇ ਜੀ ਬਸ ਅੰਮ੍ਰਿਤ ਛਕ ਲਿਆ, ਗੱਲ ਖਤਮ ਹੈ। ਬੜੀਆਂ ਵੀਡੀਓ ਆਉਂਦੀਆਂ, ਕਹਿਣਗੇ ਜੀ ਬਸ ਅੰਮ੍ਰਿਤ ਛਕ ਲਿਆ, ਗੱਲ ਤਾਂ ਵੇਖੋ ਤੁਸੀਂ ਬੰਦੇ ਦਾ ਜੀਵਨ ਕਿੰਨਾ, ਉਹਦਾ ਮਾਲਕ ਨੇ ਕਿਰਪਾ ਨਾਲ ਚੌਂਕੜਾ ਕਿੰਨਾ ਬਖਸ਼ਿਆ, ਉਹਦੀ ਬੰਦਗੀ ਕਿੰਨੀ ਹੈ।
ਹੂੰ।
ਉਹ ਹੁਣ ਜੇ ਮੈਂ ਸਮਝ ਲਓ ਵੀ ਚੋਲਾ ਪਾ ਕੇ ਬਹਿ ਜਾਂ ਤੇ ਮੱਥੇ ਤੇ ਖੰਡਾ ਲਾ ਲਾਂ, ਹੈ ਨਾ, ਤੇ ਨਾ ਕੋਈ ਨਾਮ ਜਪਾਂ ਤੇ ਨਾ ਕੋਈ ਬਾਣੀ ਪੜ੍ਹਾਂ ਤੇ ਨਾ ਕੋਈ ਚੰਗਾ ਕਰਮ ਕਰਾਂ, ਤੇ ਤੁਹਾਨੂੰ ਲੱਗਦਾ ਵੀ ਮੈਨੂੰ ਮਾਲਕ ਬਖਸ਼ ਦੂਗਾ?
ਹੂੰ।
ਪਰਮਾਤਮਾ ਦੀ ਖੇਡ ਤਾਂ ਇਹ ਆ, ਉਹਨੇ ਕਿਹਾ ਵੀ ਮਹਾਰਾਜ ਨੇ ਕਿਹਾ ਵੀ ਜਿਹੜਾ ਮਰਜ਼ੀ ਆ ਜੇ, ਪਰ ਜਿਹੜੀਆਂ ਸ਼ਰਤਾਂ ਉਹ ਪੂਰੀਆਂ ਕਰਕੇ। ਹੁਣ ਤੂੰ ਬਾਹਰਲੀ ਕੰਟਰੀ 'ਚ ਭਾਜੀ ਤੁਸੀਂ ਜਾਣਾ ਤਾਂ ਮੈਨੂੰ ਦੱਸੋ ਤੁਸੀਂ ਪੂਰੇ ਕਾਗਜ਼ ਡਾਕੂਮੈਂਟ ਕਰਕੇ ਚੜ੍ਹ ਜਾਓਗੇ ਕਿ ਆਪਦੀ ਮਰਜ਼ੀ ਨਾਲ ਕਹੋਗੇ ਮੇਰਾ ਮਨ ਸਾਫ਼ ਚਾਹੀਦਾ, ਵੀਜ਼ਾ ਦੇ ਦਿਓ ਮੈਨੂੰ?
ਬਿਲਕੁਲ।
ਉਹਨਾਂ ਨੇ ਕਾਗਜ਼ ਦੇਖਣੇ। ਇਸੇ ਤਰ੍ਹਾਂ ਹੀ ਪਰਮਾਤਮਾ ਦੀ ਖੇਡ ਆ, ਉਹਨੇ ਦੇਖਣਾ ਹੁੰਦਾ ਜੀ ਇਹ ਬੰਦਾ ਲੋਕਾਂ ਦਾ ਚੰਗਾ ਕਰਦਾ ਪਿਆ, ਮਿਹਨਤ ਕਰਦਾ ਪਿਆ, ਆਪਦੀ ਬਾਣੀ ਬੰਦਗੀ ਦੇ ਨਾਲ ਜੁੜਿਆ, ਤੇ ਉਹ ਆਪੇ ਹੀ ਪਾਸ ਹੈ।
ਤੇ ਭਾਈ ਸਾਹਿਬ ਜੀ, ਇੱਕ ਆਪਾਂ ਦੇਖਿਆ ਗਿਆ ਆਮ ਆਪਣੇ ਫੋਟੋਆਂ ਲੱਗੀਆਂ ਹੁੰਦੀਆਂ ਗੁਰੂ ਨਾਨਕ ਦੇਵ ਦੀ, ਗੁਰੂ ਗੋਬਿੰਦ ਸਿੰਘ ਦੀ ਜਾਂ ਹੋਰ ਦੇਵੀ ਦੇਵਤਿਆਂ ਦੀਆਂ, ਆਪਾਂ ਉਹਨਾਂ ਨੂੰ ਰੱਬ ਮੰਨ ਕੇ ਪੂਜਦੇ ਹਾਂ ਮਤਲਬ ਜਾਂ ਆਮ ਪੂਜਦੇ ਆ?
ਹਾਂ ਭਾਜੀ, ਫੋਟੋਆਂ ਨੂੰ ਮੱਥਾ ਟੇਕਣਾ ਕੋਈ ਮਾੜੀ ਗੱਲ ਨਹੀਂ ਹੈਗੀ। ਜਿਹੜੀ ਚੀਜ਼ ਤੁਹਾਨੂੰ ਰੱਬ ਦੀ ਯਾਦ ਦਿਵਾਵੇ, ਮੇਰੀ ਸੋਚ ਨਾਲੋਂ ਚੰਗੀ ਹੈ। ਠੀਕ ਆ, ਸਾਨੂੰ ਧਰਮ ਦੇ ਵਿੱਚ ਕਿਹਾ ਨਹੀਂ, ਪਰ ਤੁਸੀਂ ਗੁਰੂ ਨਾਨਕ ਪਾਤਸ਼ਾਹ ਦੀ ਫੋਟੋ ਵੇਖ ਕੇ ਤੁਹਾਨੂੰ ਦੱਸੋ ਰੱਬ ਚੇਤੇ ਨਹੀਂ ਆਉਂਦਾ? ਅਸੀਂ ਇੰਨੇ ਵੀ ਕੱਟੜ ਨਾ ਹੋਈਏ ਵੀ ਅਸੀਂ ਕਹੀਏ ਜੀ ਜੇ ਤਾਂ ਮੈਂ ਜਿਹੜਾ ਬੰਦਾ ਹੁਣ ਇਹ ਇੱਕ ਚੀਜ਼ ਪਹਿਲਾਂ ਵੀ ਇੱਕ ਵਾਰੀ ਹੋਈ ਹੈ, ਇੱਕ ਆਉਂਦੀ ਵੀ ਆ ਗੱਲਬਾਤ, ਉਹ ਕਹਿੰਦੇ ਨਾ ਕਿਸੇ ਬੰਦੇ ਨੇ ਇੱਦਾਂ ਹੀ ਕੱਟੜਤਾ ਸੀ, ਉਹ ਕਹਿੰਦਾ ਜੀ ਮੈਂ ਫੋਟੋਆਂ ਨੂੰ ਨਹੀਂ ਮੰਨਦਾ।
ਹੂੰ।
ਉਹ ਸਾਧੂ ਕਹਿੰਦਾ ਵੀ ਤੁਸੀਂ ਫੋਟੋਆਂ ਨੂੰ ਨਹੀਂ ਮੰਨਦੇ? ਕਹਿੰਦਾ ਨਾ ਜੀ, ਕਹਿੰਦਾ ਮੈਂ ਤਾਂ ਅਕਾਲ ਪੁਰਖ ਨੂੰ ਮੰਨਦਾ। ਉਹ ਕਹਿੰਦਾ ਵੀ ਆਪਦੇ ਪਿਓ ਦੀ ਫੋਟੋ ਲੱਗੀ ਆ, ਤੁਸੀਂ ਇਹਦੇ 'ਤੇ ਥੁੱਕ ਦੋਗੇ ਜਾਂ ਇਹਨੂੰ ਸੁੱਟ ਦਿਓਗੇ? ਕਹਿੰਦਾ ਮੇਰੇ ਪਿਓ ਦੀ, ਕਹਿੰਦਾ ਹੈ ਤਾਂ ਫੋਟੋ ਹੀ ਹੈ ਇਹਨੂੰ।
ਹੂੰ।
ਉਹ ਕਹਿੰਦਾ ਜੀ ਸਾਰੀ ਦੁਨੀਆ ਹੀ ਫੋਟੋਆਂ ਨੂੰ ਮੰਨਦੀ ਹੈ, ਉਹ ਤੁਸੀਂ ਕਹੋ ਨਾ ਕਹੋ, ਫੋਟੋ ਇੱਕ ਇੰਨਾ ਜ਼ਰੂਰ ਆ ਵੀ ਜਿਹੜੀ ਚੰਗੀ ਫੋਟੋ ਆ ਤੁਹਾਨੂੰ ਪਰਮਾਤਮਾ ਵਾਲੇ ਪਾਸੇ ਲੈ ਜਾਂਦੀ। ਮੱਥਾ ਟੇਕਣਾ ਨਾ ਟੇਕਣਾ ਇਹ ਤੁਹਾਡੀ ਆਪਦੀ ਮਨ ਦੀ ਅਵਸਥਾ, ਪਰ ਮੈਂ ਕਹਿੰਦਾ ਵੀ ਜਿਹੜੀ ਚੀਜ਼ ਨੂੰ ਵੇਖ ਕੇ ਰੱਬ ਯਾਦ ਆ ਜੇ ਉਹ ਚੀਜ਼ ਚੰਗੀ ਹੈ।
ਹੂੰ। ਬਿਲਕੁਲ ਜੀ।
ਠੀਕ ਹੈ ਨਾ ਜੀ।
ਭਾਈ ਸਾਹਿਬ, ਤੁਸੀਂ ਕੋਈ ਸਵਾਲ ਪੁੱਛਣਾ ਤਾਂ ਜੀ?
ਤੁਸੀਂ ਦੱਸ ਦਿਓ ਬੋਲ ਕੇ ਇਹਨਾਂ ਨੂੰ।
ਚਲੋ ਮੈਂ ਹੀ ਪੁੱਛ ਲੈਣਾ ਜੀ।
ਹਾਂ, ਕੋਈ ਗੱਲ ਨਹੀਂ।
ਸਿੱਖ ਧਰਮ ਦੇ ਵਿੱਚ ਮਾਲਾ ਦਾ ਕੀ ਮਹੱਤਵ ਆ?
ਮਾਲਾ ਦੇਖੋ ਜੀ, ਸਾਨੂੰ ਜਦੋਂ ਇੱਕ ਮਾਲਾ ਕਈ ਤਰੀਕਿਆਂ ਨਾਲ ਵਰਤੀ ਜਾਂਦੀ ਹੈ। ਤੁਸੀਂ ਸ਼ੁਰੂਆਤ ਦੇ ਵਿੱਚ ਸਿਮਰਨ ਦੇ ਵਿੱਚ ਵਰਤਦੇ ਆ। ਹੁਣ ਮਾਲਾ ਤਾਂ ਹੁਣ ਮੇਰੇ ਆਪਦੇ ਅੰਗੂਠੇ 'ਚ ਪਾਈ ਹੋਈ ਹੈ, ਪਰ ਇਹ ਇੱਕ ਸਿਮਰਨਾ ਹੈ। ਇਹਨੂੰ ਇਹ ਇੱਕ ਤੁਸੀਂ ਇੱਕ ਏਮ ਬਣਾ ਲਓ ਵੀ ਜਦੋਂ ਤੁਹਾਡੇ ਸਾਹਮਣੇ ਇਹਦੀ ਨਿਗਾਹ ਪਵੇ ਤੇ ਤੁਸੀਂ ਸਿਮਰਨ ਕਰਨ ਲੱਗ ਜਾਣਾ। ਜਿਹੜੀ ਵੀ ਚੀਜ਼ ਪਰਮਾਤਮਾ ਦੇ ਨੇੜੇ ਲੈ ਕੇ ਜਾਂਦੀ ਉਹ ਚੰਗੀ ਆ ਭਾਜੀ, ਚਾਹੇ ਉਹ ਮਾਲਾ ਵਾ। ਮਾਲਾ ਜਦੋਂ ਤੁਸੀਂ ਤੁਹਾਡਾ ਮਨ ਧਿਆਨ 'ਚ ਜਾਣ ਲੱਗ ਗਿਆ, ਫਿਰ ਮਾਲਾ ਦੀ ਤੁਹਾਨੂੰ ਗਾਂਹ ਜਾ ਕੇ ਲੋੜ ਨਹੀਂ ਪੈਂਦੀ। ਪਰ ਦੁਨੀਆਂਦਾਰੀ ਦੇ ਵਿੱਚ ਜਦੋਂ ਤੁਸੀਂ ਕਿਰਤ ਕਰਦੇ ਆ, ਜੇ ਹੁਣ ਮੰਨ ਲਓ ਮੈਂ ਕੰਮ ਕਾਰ ਨਹੀਂ ਕਰਦਾ, ਅਭਿਆਸ ਕਰਦਾ, ਫਿਰ ਮੈਨੂੰ ਮਾਲਾ ਦੀ ਲੋੜ ਨਹੀਂ ਦਿਨੇ। ਤੇ ਜੇ ਮੈਂ ਦਿਨੇ ਕੰਮ 'ਚ ਰਹਿੰਦਾ, ਮੈਂ ਜਦੋਂ ਦੇਖਦਾ ਕੁਛ ਲਿਖਦਾ ਪੜ੍ਹਦਾ ਤੇ ਮੇਰੀ ਨਿਗਾਹ ਪੈ ਜਾਂਦੀ ਹੈ। ਇਹਦਾ ਇੱਕ ਮਕਸਦ ਬਣਾ ਕੇ ਘਰੋਂ ਨਿਕਲੋ ਵੀ ਜਦੋਂ ਇਹਨੂੰ ਨਿਗਾਹ ਪੈ ਗਈ ਉਦੋਂ ਹੀ ਸਿਮਰਨ ਸ਼ੁਰੂ ਕਰ ਦੇਣਾ। ਹੁਣ ਗੁਰਦੁਆਰੇ ਅੱਗੇ ਆਪਾਂ ਲੰਘਦੇ, ਮੱਥਾ ਟੇਕ ਕੇ ਲੰਘਦੇ ਹਾਂ ਅਕਸਰ ਹੀ ਗਲੀਆਂ ਦੇ ਵਿੱਚ ਗੁਰਦੁਆਰੇ ਹੈ ਨਾ।
ਹਾਂਜੀ ਹਾਂਜੀ।
ਗੁਰਦੁਆਰੇ ਦੇ ਮੱਥਾ ਟੇਕਣ ਦਾ ਕਾਰਨ ਕੀ ਹੁੰਦਾ? ਜਦੋਂ ਤੁਸੀਂ ਮੋਟਰਸਾਈਕਲ 'ਤੇ ਲੰਘਦੇ ਪਏ ਆ, ਜਿੱਥੇ ਗੁਰਦੁਆਰਾ ਆਊਗਾ ਮੱਥਾ ਟੇਕ ਕੇ ਉੱਥੇ ਹੀ ਸਿਮਰਨ ਸ਼ੁਰੂ ਕਰ ਦਿਓ ਜਿੰਨੇ ਰਾਹ ਤੱਕ ਤੁਹਾਨੂੰ ਆਉਂਦਾ, ਫਿਰ ਤਾਂ ਉੱਥੇ ਮੱਥਾ ਟੇਕਿਆ ਲਾਹੇ ਦਾ।
ਹੂੰ।
ਜੇ ਇਕੱਲਾ ਬਸ ਐਂ ਮੱਥਾ ਟੇਕ ਕੇ ਤੁਸੀਂ ਅੱਗੇ ਲੰਘ ਗਏ, ਫਿਰ ਉਹ ਤਾਂ ਇੱਕ ਕਰਮਕਾਂਡ ਬਣ ਕੇ ਰਹਿ ਜਾਂਦਾ। ਮਤਲਬ ਜਿੱਥੇ ਵੀ ਤੁਹਾਨੂੰ ਰੱਬ ਚੇਤੇ ਆਉਂਦਾ, ਫੋਟੋ ਵੇਖ ਕੇ, ਮਾਲਾ ਵੇਖ ਕੇ ਜਾਂ ਗੁਰਦੁਆਰੇ ਅੱਗੇ, ਉੱਥੋਂ ਤੁਸੀਂ ਆਪਦਾ ਸਿਮਰਨ ਸ਼ੁਰੂ ਕਰ ਦਿਓ ਜਾਂ ਬਾਣੀ ਪੜ੍ਹਨੀ ਸ਼ੁਰੂ ਕਰ ਦਿਓ ਜਿੰਨਾ ਚਿਰ ਤੁਹਾਨੂੰ ਯਾਦ ਰਵੇ। ਜਦੋਂ ਫਿਰ ਕੋਈ ਗੁਰਦੁਆਰਾ ਆਵੇ ਫਿਰ ਮੱਥਾ ਟੇਕੋ। ਉਦੋਂ ਤੁਹਾਡਾ ਇੱਕ ਰਿਮਾਈਂਡਰ ਲਾਇਆ ਹੋਵੇ ਵੀ ਮੈਂ ਜਦੋਂ ਮੱਥਾ ਟੇਕਿਆ ਮੇਰਾ ਇੱਕ ਏਮ ਬਣਾਉਣਾ, ਉਦੋਂ ਤੁਸੀਂ ਫਿਰ ਹਾਂ ਹੌਲੀ ਹੌਲੀ ਤੁਹਾਡੇ ਫੁਰਨੇ ਰੁਕਣਗੇ। ਫੁਰਨੇ ਰੋਕਣੇ ਭਾਜੀ ਪਹਿਲੀ ਅਵਸਥਾ ਔਖੀ ਹੁੰਦੀ ਆ, ਉਸ ਤੋਂ ਬਾਅਦ ਮਾਲਕ ਕਿਰਪਾ ਕਰ ਦਿੰਦਾ, ਫਿਰ ਗਾਂਹ ਅੱਗੇ ਕਲਾਸਾਂ ਸੌਖੀਆਂ ਹੋ ਜਾਂਦੀਆਂ। ਪਹਿਲੀ ਕਲਾਸ ਬਹੁਤ ਔਖੀ ਹੈ। ਜਦੋਂ ਫਿਰ ਤੁਸੀਂ ਲਗਾਤਾਰ ਜਪਦੇ ਆ, ਫਿਰ ਹੌਲੀ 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 ਮਨ ਬੇਪਰਵਾਹ ਤੇ ਲਾਪਰਵਾਹ ਹੋ ਜਾਂਦਾ। ਕਰਦੇ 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 ਫਿਰ ਉਹ ਪਰਮਾਤਮਾ ਦੇ ਨੇੜੇ ਹੋ ਜਾਂਦਾ। ਫਿਰ ਤੁਸੀਂ ਜਦੋਂ ਅਭਿਆਸ ਕਰਦੇ ਆ, ਅੱਧੇ ਪੌਣੇ ਘੰਟੇ 'ਚ, ਘੰਟੇ 'ਚ ਮਾਲਕ ਤੁਹਾਡੀ ਤਾਰ ਜੋੜਦਾ, ਕਿਤੇ ਜੋੜਦਾ, ਕਿਤੇ ਨਹੀਂ ਜੋੜਦਾ, ਕਿਤੇ ਮਨ ਤੁਹਾਡੇ ਗੋਤੇ ਖਵਾਉਂਦਾ, ਕਿਤੇ ਤੁਸੀਂ ਮਨ ਦੇ ਗੋਤੇ ਖਵਾਉਣੇ ਆ। ਇਹ ਲੜਾਈ ਚੱਲਦੀ ਰਹਿੰਦੀ ਆ। ਫਿਰ ਮਹਾਰਾਜ ਸਿਰ 'ਤੇ ਹੱਥ ਰੱਖਦੇ ਆ ਤੇ ਇਹ 'ਚੋਂ ਪਾਰ ਕਰ ਦਿੰਦੇ ਤੁਹਾਨੂੰ।
ਅੱਛਾ, ਪ੍ਰਚਾਰਕਾਂ ਬਾਰੇ ਤੁਹਾਡੇ ਕੀ ਵਿਚਾਰ ਹੈ? ਜਿਵੇਂ ਵੱਡੇ ਵੱਡੇ ਪ੍ਰਚਾਰਕ ਧਰਮ ਦਾ ਪ੍ਰਚਾਰ ਕਰਦੇ ਆ, ਤੁਹਾਡਾ ਨਜ਼ਰੀਆ ਕੀ ਉਹਨਾਂ ਬਾਰੇ?
ਹਾਂਜੀ, ਦੇਖੋ ਜੀ, ਮੈਂ ਤਾਂ ਆਪ ਇਸ ਲਾਈਨ ਦੇ ਵਿੱਚੋਂ ਲੰਘਿਆ ਹੋਇਆ, ਮੈਂ ਕੋਈ ਬਾਹਲਾ ਮਹੱਤਵ ਨਹੀਂ ਦਿੰਦਾ। ਜੇ ਮੈਂ ਕਹਾਂ ਨਾ, ਬਾਣੀ ਪੜ੍ਹਨ ਵਾਲਿਆਂ ਦਾ ਸਤਿਕਾਰ ਹੈ, ਪਰ ਜੇ ਉਹਨਾਂ ਦਾ ਜੀਵਨ ਉੱਚਾ ਹੋਵੇ ਫਿਰ ਤਾਂ ਸਿਰ ਮੱਥੇ ਹੈ। ਬਾਕੀ ਜੇ ਪੜ੍ਹ ਕੇ ਬੋਲਣਾ ਹੈਗਾ ਭਾਜੀ, ਉਹ ਤਾਂ ਕੋਈ ਵੀ ਬੰਦਾ ਬੋਲ ਸਕਦਾ। ਚਲੋ ਆਏਂ ਆ ਵੀ ਆਪਾਂ ਨੂੰ ਗੁਰੂ ਦੀ ਗੱਲ ਸੁਣਾਉਂਦੇ ਆ, ਪਰ ਮੈਂ ਇਹ ਅੱਗੇ ਪਿੱਛੇ ਵੀ ਇਹ ਕਹਿ ਕੇ ਹਟਿਆ ਵੀ ਮੈਂ ਕਹਿੰਦਾ ਹੁੰਦਾ ਵੀ ਭਾਜੀ ਤੁਸੀਂ ਉਹਨਾਂ ਨੂੰ ਰੱਬ ਨਾ ਬਣਾਓ, ਮੇਰੀ ਬੇਨਤੀ ਹੈ। ਠੀਕ ਹੈ, ਤੁਸੀਂ ਸਤਿਕਾਰ ਕਰੋ ਉਹਨਾਂ ਦਾ, ਪਰ ਇੰਨਾ ਸਤਿਕਾਰ ਨਾ ਕਰੋ ਵੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਤੁਸੀਂ ਛੱਡ ਕੇ ਤੇ ਸਰੀਰ ਦੇ ਮਗਰ ਭੱਜ ਪਓ। ਮੈਂ ਬਹੁਤ ਇਹ ਚੀਜ਼ ਵੇਖੀ ਹੈ ਕਿ ਮਹਾਰਾਜ ਦੀ ਹਜ਼ੂਰੀ 'ਚ ਬੈਠੇ ਬੰਦੇ ਛੱਡ ਕੇ ਤੇ ਸਰੀਰ ਮਗਰ ਤੁਰ ਪੈਂਦੇ ਆ। ਪ੍ਰਚਾਰਕ ਮੈਂ ਉਹਨਾਂ ਨੂੰ ਨਾ ਚੰਗੇ ਕਹਿੰਦਾ ਨਾ ਮਾੜੇ ਕਹਿੰਦਾ, ਪਰ ਮੈਂ ਸੰਗਤ ਨੂੰ ਬੇਨਤੀ ਕਰਦਾ ਵੀ ਤੁਸੀਂ ਉਹਨਾਂ ਨੂੰ ਰੱਬ ਨਾ ਬਣਾਓ। ਜੇ ਹੈਗੀ ਆ ਉਹਨਾਂ ਦੀ ਵਿਚਾਰ ਸੁਣੋ, ਜੇ ਕੋਈ ਜੀਵਨ ਵਾਲੇ ਹੈਗੇ ਆ ਤੇ ਉਹਨਾਂ ਦਾ ਸਤਿਕਾਰ ਹੈ, ਨਾ ਉਹ ਚੰਗੇ ਆ ਨਾ ਉਹ ਮਾੜੇ।
ਦਾਨ ਪੁੰਨ ਕਰਨਾ ਬਹੁਤ ਚੰਗੀ ਗੱਲ ਹੈ ਜੀ। ਦਾਨ ਪੁੰਨ ਕਰਨਾ ਜਾਂ ਛਬੀਲਾਂ ਲਾਉਣੀਆਂ, ਇਹਨਾਂ ਬਾਰੇ ਤੁਹਾਡੇ ਕੀ ਵਿਚਾਰ ਤੇ ਥੋੜ੍ਹੇ ਦੱਸੋ ਸਾਡੇ ਦਰਸ਼ਕਾਂ ਨੂੰ।
ਦਾਨ ਪੁੰਨ ਭਾਜੀ ਆਏਂ ਆ ਵੀ ਦਾਨ ਪੁੰਨ ਕਰਨਾ ਚਾਹੀਦਾ। ਮਾਲਕ ਨੇ ਜੇ ਤੁਹਾਨੂੰ ਸਮੱਤ ਬਖਸ਼ੀ ਹੈ, ਤੁਹਾਡੇ ਕੋਲੇ ਚਾਰ ਛਿੱਲੜ ਹੈਗੇ ਆ, ਮਾਇਆ ਹੈਗੀ ਆ, ਉਹ ਫਿਰ ਜੇ ਤੁਸੀਂ ਤੁਹਾਡੇ ਕੋਲੇ ਆ, ਤੁਸੀਂ ਦਾਨ ਪੁੰਨ ਕਰਦੇ ਆ। ਦਸਵੰਧ ਤਾਂ ਸਾਨੂੰ ਹੁਕਮ ਕੀਤਾ ਹੋਇਆ ਮਹਾਰਾਜ ਨੇ ਵੀ ਤੁਸੀਂ ਦਸਵੰਧ ਕੱਢੋ। ਚਲੋ ਤੁਸੀਂ ਜੇ ਦਸਵੰਧ ਪੂਰੀ ਨਹੀਂ ਕੱਢ ਸਕਦੇ ਜਾਂ ਤੁਹਾਡਾ ਕੋਈ ਕਾਰਨ ਆ ਜਾਂ ਤੁਸੀਂ ਕੋਈ ਕਰਜ਼ੇ ਦੇਣੇ ਆ ਜਾਂ ਕੁਛ, ਉਹ ਗੱਲ ਵੱਖਰੀ ਹੈ, ਹੈ ਨਾ, ਵੀ ਤੁਸੀਂ ਥੋੜ੍ਹਾ ਦਾਨ ਕਰ, ਪਰ ਦਾਨ ਪੁੰਨ ਬਹੁਤ ਜ਼ਰੂਰੀ ਹੈ। ਮਹਾਰਾਜ ਕਹਿੰਦੇ ਦਮੜਾ ਤਿਸੀ ਕਾ ਖਰਚੇ ਔਰ ਖਾਏ, ਜਿਹੜਾ ਦਮੜਾ ਕਹਿੰਦੇ ਉਸੇ ਦਾ ਹੀ ਹੁੰਦਾ ਜਿਹੜਾ ਖਰਚ ਹੰਢਾ ਲੈਂਦਾ।
ਅੱਛਾ। ਹੂੰ।
ਜੋੜੀ ਜਾਣੇ ਇਕੱਠੇ ਕਰੀ ਚਲੋ, ਇੱਕ ਮਿੰਟ ਦੇ ਵਿੱਚ ਹਵਾ ਨਿਕਲ ਜਾਣੀ ਹੈ ਤੇ ਉਹ ਪੈਸਾ ਪਿਆ ਉੱਥੇ ਹੀ ਰਹਿ ਜਾਣਾ। ਫਿਰ ਮਹਾਰਾਜ ਕਹਿੰਦੇ ਅੰਤਕਾਲ ਜੋ ਲక్ష్ਮੀ ਸਿਮਰੇ ਐਸੀ ਚਿੰਤਾ ਮੇ ਜੋ ਮਰੇ ਸਰਪ ਜੋਨ ਵਲ ਵਲ ਉਤਰੇ।
ਹੂੰ।
ਕਹਿੰਦੇ ਫਿਰ ਸੱਪ ਬਣ ਕੇ ਹੀ ਪੈਦਾ ਹੋਊਗਾ, ਕਿਉਂਕਿ ਜੇ ਪੈਸਾ ਪਿਆ ਤੁਹਾਡਾ ਖਿਆਲ ਰਹਿ ਜਾਣਾ ਆਟੋਮੈਟਿਕ, ਜਦੋਂ ਮੌਤ ਆਈ ਤਾਂ ਖਿਆਲ ਤਾਂ ਜਾਣਾ ਹੀ ਜਾਣਾ। ਵੀ ਪੈਸਾ ਧੇਲਾ ਤੁਹਾਡਾ ਓਨਾ ਕੁ ਚਾਹੀਦਾ ਵੀ ਤੁਹਾਡੇ ਕੋਲੇ ਜੇਬ 'ਚੋਂ ਮੁੱਕਣ ਨਾ, ਬੈਂਕ 'ਚ ਹੋਣ ਨਾ ਹੋਣ ਕੀ ਫਰਕ ਪੈਂਦਾ। ਮੈਂ ਅਕਸਰ ਹੀ ਕਹਿੰਦਾ ਹੁੰਦਾ ਆਪਣੀ ਬਾਹਰ ਗੁਰਮੁਖਾਂ ਨਾਲ ਵਿਚਾਰ ਹੁੰਦੀ, ਮੈਂ ਕਿਹਾ ਮੇਰੀ ਜੇਬ 'ਚੋਂ ਅੱਜ ਤੱਕ ਮਹਾਰਾਜ ਦੀ ਕਿਰਪਾ ਰਹੀ ਕਦੀ ਮੁੱਕੇ ਨਹੀਂ, ਅਤੇ ਬੈਂਕ 'ਚ ਆਪਾਂ ਕਦੀ ਰੱਖੇ ਨਹੀਂ।
ਹੂੰ।
ਸਿੱਧੀ ਗੱਲ ਆ, ਬੈਂਕਾਂ ਦੀ ਸਾਨੂੰ ਲੋੜ ਨਹੀਂ, ਜੇਬਾਂ ਫੁੱਲ ਹੀ ਹੁੰਦੀਆਂ।
ਹੂੰ।
ਅੱਜ ਲੋਕ ਜਿਵੇਂ ਪੇਟੀਐਮ ਚਲਾਉਂਦੇ ਜਾਂ ਗੂਗਲ ਚਲਾਉਂਦੇ, ਮੇਰੇ ਕੋਲੇ ਤਾਂ ਉਹ ਵੀ ਨਹੀਂ ਚੱਲਦਾ ਚੁਲਦਾ। ਅਕਾਊਂਟ ਵੀ ਜੇ ਕਿਤੇ ਮਾਇਆ ਮੂਇਆ ਮੰਗਾਉਣੀ ਹੁੰਦੀ ਕਿਸੇ ਦਾ ਹੀ ਦਿੰਦੇ ਹਾਂ ਆਪਾਂ, ਅਤੇ ਸਾਡੇ ਤਾਂ ਅਕਾਊਂਟ ਅਕੂੰਟ ਬੰਦ ਹੋ ਜਾਂਦੇ। ਵੀ ਆਏਂ ਆ ਵੀ ਕਮੀ ਕਿਸੇ ਗੱਲ ਦੀ ਨਹੀਂ ਘਰੇ, ਜ਼ਮੀਨ ਜਾਇਦਾਦ ਪ੍ਰਾਪਰਟੀ ਸਾਰੀ ਹੈਗੀ ਆ, ਪਰ ਜੋੜਨ ਵਾਲੇ ਚੱਕਰ 'ਚ ਪਏ ਨਹੀਂ ਵੀ ਇੰਨੇ ਇਕੱਠੇ ਕਰ ਲਈਏ ਓਨੇ ਕਰ ਲਈਏ। ਬੱਚਿਆਂ ਦਾ ਵਧੀਆ ਚੱਲਦਾ ਪਿਆ, ਹੋਰ ਸਾਲ 6 ਮਹੀਨੇ ਆ ਆਪਣੀ ਜਗ੍ਹਾ ਬਣੀ ਜਾਂਦੀ ਆ, ਉੱਥੇ ਬਹਿ ਕੇ ਫਿਰ ਰੱਬ ਰੱਬ ਕਰਾਂਗੇ। ਬਾਕੀ ਭਾਜੀ ਆਪਦੇ ਮੂੰਹੋਂ ਤਾਂ ਹਰੇਕ ਹੀ ਕਹਿੰਦਾ, ਅਤੇ ਜੇ ਮਾਲਕ ਸਾਨੂੰ ਸਿਰ 'ਤੇ ਹੱਥ ਰੱਖੂਗਾ ਤਾਂ ਆਪੇ ਕੁਛ ਕਰਾ ਲੂਗਾ, ਅਤੇ ਜੇ ਰਾਹ 'ਚ ਭਟਕਣਾ ਲਿਖੀ ਹੋਈ ਤਾਂ ਫਿਰ ਭਟਕਦੇ ਤਾਂ ਹੈਗੇ ਹੀ।
ਕਰ ਲਓ, ਸਹੀ ਗੱਲ।